KisanAndolan ਦੇ ਵੇਲੇ ਬਠਿੰਡਾ ਦੇ ਪਿੰਡ ਬਹਾਦਰਗੜ੍ਹ ਜੰਡੀਆਂ ਦੀ ਕਿਸਾਨ ਮਾਤਾ ਮਹਿੰਦਰ ਕੌਰ, ਜਿਸ ਦੇ ਬਾਰੇ ਇੱਕ ਟਵੀਟ ਰਾਹੀਂ ਅਦਾਕਾਰਾ ਅਤੇ ਮੌਜੂਦਾ ਮੈਂਬਰ ਪਾਰਲੀਮੈਂਟ ਕੰਗਨਾ ਰਨੌਤ ਵੱਲੋਂ ਪਾਇਆ ਗਿਆ ਸੀ, ਜਿਸ ਤੋਂ ਬਾਅਦ ਮਾਤਾ ਮਹਿੰਦਰ ਕੌਰ ਵੱਲੋਂ ਮਾਣਹਾਨੀ ਦਾ ਮੁਕੱਦਮਾ ਬਠਿੰਡਾ ਦੀ ਅਦਾਲਤ ਵਿੱਚ ਕੀਤਾ ਗਿਆ ਸੀ ਤੇ ਕੰਗਨਾ ਰਨੌਤ ਵੱਲੋਂ ਮਾਣਯੋਗ ਹਾਈ ਕੋਰਟ ਤੇ ਉਸ ਤੋਂ ਬਾਅਦ ਮਾਣਯੋਗ ਸੁਪਰੀਮ ਕੋਰਟ ਵਿੱਚ ਕੇਸ ਨੂੰ ਖਾਰਜ ਕਰਨ ਲਈ ਐਪਲੀਕੇਸ਼ਨ ਲਗਾਈ ਗਈ ਸੀ, ਜੋ ਕਿ ਮਾਣਯੋਗ ਕੋਰਟ ਵੱਲੋਂ ਕੈਂਸਲ ਕਰ ਦਿੱਤੀ ਗਈ ਸੀ ਤੇ ਕੰਗਨਾ ਰਨੌਤ ਨੂੰ ਹਦਾਇਤ ਦਿੱਤੀ ਸੀ ਕਿ ਬਠਿੰਡਾ ਦੇ ਅਦਾਲਤ ਵਿੱਚ ਉਹਨਾਂ ਨੂੰ ਪੇਸ਼ ਹੋਣਾ ਪਵੇਗਾ। ਅੱਜ ਬਠਿੰਡਾ ਦੀ ਅਦਾਲਤ ਵਿੱਚ ਮੈਂਬਰ ਪਾਰਲੀਮੈਂਟ ਕੰਗਨਾ ਰਨੌਤ ਨੇ ਪੇਸ਼ ਹੋਣਾ ਸੀ, ਪਰ ਉਸ ਤੋਂ ਪਹਿਲਾਂ ਹੀ ਉਹਨਾਂ ਦੇ ਵਕੀਲ ਵੱਲੋਂ ਇਹ ਐਪਲੀਕੇਸ਼ਨ ਲਗਾਈ ਗਈ ਕਿ ਮੈਡਮ ਫਿਜ਼ੀਕਲੀ ਕੋਰਟ ਵਿੱਚ ਪੇਸ਼ ਨਹੀਂ ਹੋ ਸਕਦੇ ਤੇ ਉਹਨਾਂ ਨੂੰ ਵੀਡੀਓ ਕਾਨਫਰੰਸ ਰਾਹੀਂ ਲਿਆ ਜਾਵੇ। ਅਦਾਲਤ ਵੱਲੋਂ ਦੂਜੇ ਪੱਖ ਦੇ ਵਕੀਲ ਦੀ ਦਲੀਲ ਸੁਣਨ ਤੋਂ ਬਾਅਦ ਉਹਨਾਂ ਦੀ ਇਸ ਐਪਲੀਕੇਸ਼ਨ ਨੂੰ ਕੈਂਸਲ ਕਰ ਦਿੱਤਾ ਤੇ 27 ਅਕਤੂਬਰ 2025 ਨੂੰ ਮੈਂਬਰ ਪਾਰਲੀਮੈਂਟ ਕੰਗਨਾ ਰਨੌਤ ਨੂੰ ਨਿੱਜੀ ਤੌਰ ਤੇ ਅਦਾਲਤ ਵਿੱਚ ਪੇਸ਼ ਹੋਣ ਲਈ ਹੁਕਮ ਜਾਰੀ ਕੀਤੇ ਨੇ।
ਰਣੌਤ ਦੇ ਬਿਹਾਫ ਤੇ ਉਹਨਾਂ ਦੇ ਐਡਵੋਕੇਟ ਅਪੀਅਰ ਹੋਏ ਸੀ ਜੀ ਅੱਜ ਕੋਰਟ ਦੇ ਵਿੱਚ। ਉਹਨਾਂ ਨੇ ਐਪਲੀਕੇਸ਼ਨ ਫਾਈਲ ਕੀਤੀ ਸੀ ਕੋਰਟ ਦੇ ਵਿੱਚ ਵੀ ਕੰਗਨਾ ਰਨੌਤ ਨੂੰ ਪੇਸ਼ੀ ਤੋਂ ਛੋਟ ਮਿਲ ਸਕੇ ਤੇ ਉਹਨਾਂ ਨੇ ਪਰਮਾਨੈਂਟ ਐਗਜ਼ੈਂਪਸ਼ਨ ਦੀ ਐਪਲੀਕੇਸ਼ਨ ਫਾਈਲ ਕੀਤੀ ਸੀ। ਕੋਰਟ ਨੇ ਉਹਦੇ ਐਪਲੀਕੇਸ਼ਨ ਦਾ ਸਾਡੇ ਤੋਂ ਜਵਾਬ ਲਿਆ ਸੀ ਤੇ ਅਸੀਂ ਜਵਾਬ ਦੇ ਵਿੱਚ ਇਹੀ ਕਿਹਾ ਸੀ ਇਹ ਵਾਇਲੇਸ਼ਨ ਆਫ ਲਾਅ ਹੈ, ਪਰ ਸੀਆਰਪੀਸੀ ਦੇ ਵਿੱਚ ਇਹਦਾ ਕੋਈ ਪ੍ਰੋਸੀਜਰ ਹੈ ਨਹੀਂ, ਬਾਕੀ ਇਨੀਸ਼ੀਅਲ ਸਟੇਜ ਹੈ, ਉਹਨੂੰ ਇਨੀਸ਼ੀਅਲ ਸਟੇਜ ਤੇ ਇਹ ਛੋਟ ਨਹੀਂ ਮਿਲਣੀ ਚਾਹੀਦੀ। ਤੇ ਕੋਰਟ ਨੇ ਉਹਨਾਂ ਦੀ ਐਪਲੀਕੇਸ਼ਨ ਡਿਸਮਿਸ ਕੀਤੀ ਹੈ ਤੇ ਉਹਨਾਂ ਨੂੰ ਸਿਰਫ ਇੱਕ ਦਿਨ ਦੀ ਜਿਹੜੀ ਹੈ ਹਾਜ਼ਰੀ ਤੋਂ ਛੋਟ ਦਿੱਤੀ ਹੈ ਤੇ ਨੈਕਸਟ ਡੇਟ ਤੇ ਅਪੀਅਰ ਹੋਣ ਲਈ ਕਿਹਾ ਜੀ।
ਅਗਲੀ ਡੇਟ ਕਦੋਂ ਦੀ ਪਈ ਹੈ?
ਅਗਲੀ ਡੇਟ ਇਹਦੇ 'ਚ 27 ਅਕਤੂਬਰ ਡੇਟ ਫਿਕਸ ਕੀਤੀ ਹੈ ਜੀ ਕੋਰਟ ਨੇ।
ਉਹਦੇ ਵਿੱਚ ਕੀ ਕਿਹਾ ਗਿਆ?
ਕੋਰਟ ਨੇ ਉਹਨਾਂ ਦੇ ਕੰਗਨਾ ਰਨੌਤ ਦੇ ਵਕੀਲ ਸਾਹਿਬ ਨੂੰ ਡਾਇਰੈਕਸ਼ਨ ਦਿੱਤੀ ਹੈ ਕਿ ਉਹਨਾਂ ਦੀ ਅੱਜ ਫਿਲਹਾਲ ਅੱਜ ਦੀ ਪੇਸ਼ੀ ਦੀ ਜਿਹੜੀ ਉਹਨਾਂ ਨੂੰ ਛੋਟ ਮਿਲੀ ਹੈ, ਨੈਕਸਟ ਡੇਟ ਤੇ ਉਹਨਾਂ ਨੂੰ ਅਪੀਅਰ ਹੋਣ ਲਈ ਲਾਜ਼ਮੀ ਕੀਤਾ ਹੈ। ਜੇ ਨਹੀਂ ਅਪੀਅਰ ਹੋਣਗੇ ਤਾਂ ਉਹਨਾਂ ਨੂੰ ਦੇ ਗ੍ਰਿਫਤਾਰੀ ਵਾਰੰਟ ਜਿਹੜੇ ਇਸ਼ੂ ਹੋਣਗੇ। ਰਣੌਤ ਦੇ ਬਿਹਾਫ ਤੇ ਉਹਨਾਂ ਦੇ ਐਡਵੋਕੇਟ ਅਪੀਅਰ ਹੋਏ ਸੀ ਜੀ ਅੱਜ ਕੋਰਟ ਦੇ ਵਿੱਚ। ਉਹਨਾਂ ਨੇ ਐਪਲੀਕੇਸ਼ਨ ਫਾਈਲ ਕੀਤੀ ਸੀ ਕੋਰਟ ਦੇ ਵਿੱਚ ਵੀ ਕੰਗਨਾ ਰਨੌਤ ਨੂੰ ਪੇਸ਼ੀ ਤੋਂ ਛੋਟ ਮਿਲ ਸਕੇ ਤੇ ਉਹਨਾਂ ਨੇ ਪਰਮਾਨੈਂਟ ਐਗਜ਼ੈਂਪਸ਼ਨ ਦੀ ਐਪਲੀਕੇਸ਼ਨ ਫਾਈਲ ਕੀਤੀ ਸੀ। ਕੋਰਟ ਨੇ ਉਹਦੇ ਐਪਲੀਕੇਸ਼ਨ ਦਾ ਸਾਡੇ ਤੋਂ ਜਵਾਬ ਲਿਆ ਸੀ ਤੇ ਅਸੀਂ ਜਵਾਬ ਦੇ ਵਿੱਚ ਇਹੀ ਕਿਹਾ ਸੀ ਇਹ ਵਾਇਲੇਸ਼ਨ ਆਫ ਲਾਅ ਹੈ, ਪਰ ਸੀਆਰਪੀਸੀ ਦੇ ਵਿੱਚ ਇਹਦਾ ਕੋਈ ਪ੍ਰੋਸੀਜਰ ਹੈ ਨਹੀਂ, ਬਾਕੀ ਇਨੀਸ਼ੀਅਲ ਸਟੇਜ ਹੈ, ਉਹਨੂੰ ਇਨੀਸ਼ੀਅਲ ਸਟੇਜ ਤੇ ਇਹ ਛੋਟ ਨਹੀਂ ਮਿਲਣੀ ਚਾਹੀਦੀ। ਤੇ ਕੋਰਟ ਨੇ ਉਹਨਾਂ ਦੀ ਐਪਲੀਕੇਸ਼ਨ ਡਿਸਮਿਸ ਕੀਤੀ ਹੈ ਤੇ ਉਹਨਾਂ ਨੂੰ ਸਿਰਫ ਇੱਕ ਦਿਨ ਦੀ ਜਿਹੜੀ ਹੈ ਹਾਜ਼ਰੀ ਤੋਂ ਛੋਟ ਦਿੱਤੀ ਹੈ ਤੇ ਨੈਕਸਟ ਡੇਟ ਤੇ ਅਪੀਅਰ ਹੋਣ ਲਈ ਕਿਹਾ ਜੀ।
ਅਗਲੀ ਡੇਟ ਕਦੋਂ ਦੀ ਪਈ ਹੈ?
ਅਗਲੀ ਡੇਟ ਇਹਦੇ 'ਚ 27 ਅਕਤੂਬਰ ਡੇਟ ਫਿਕਸ ਕੀਤੀ ਹੈ ਜੀ ਕੋਰਟ ਨੇ।
ਉਹਦੇ ਵਿੱਚ ਕੀ ਕਿਹਾ ਗਿਆ?
ਕੋਰਟ ਨੇ ਉਹਨਾਂ ਦੇ ਕੰਗਨਾ ਰਨੌਤ ਦੇ ਵਕੀਲ ਸਾਹਿਬ ਨੂੰ ਡਾਇਰੈਕਸ਼ਨ ਦਿੱਤੀ ਹੈ ਕਿ ਉਹਨਾਂ ਦੀ ਅੱਜ ਫਿਲਹਾਲ ਅੱਜ ਦੀ ਪੇਸ਼ੀ ਦੀ ਜਿਹੜੀ ਉਹਨਾਂ ਨੂੰ ਛੋਟ ਮਿਲੀ ਹੈ, ਨੈਕਸਟ ਡੇਟ ਤੇ ਉਹਨਾਂ ਨੂੰ ਅਪੀਅਰ ਹੋਣ ਲਈ ਲਾਜ਼ਮੀ ਕੀਤਾ ਹੈ। ਜੇ ਨਹੀਂ ਅਪੀਅਰ ਹੋਣਗੇ ਤਾਂ ਉਹਨਾਂ ਨੂੰ ਦੇ ਗ੍ਰਿਫਤਾਰੀ ਵਾਰੰਟ ਜਿਹੜੇ ਇਸ਼ੂ ਹੋਣਗੇ। ਰਣੌਤ ਦੇ ਬਿਹਾਫ ਤੇ ਉਹਨਾਂ ਦੇ ਐਡਵੋਕੇਟ ਅਪੀਅਰ ਹੋਏ ਸੀ ਜੀ ਅੱਜ ਕੋਰਟ ਦੇ ਵਿੱਚ। ਉਹਨਾਂ ਨੇ ਐਪਲੀਕੇਸ਼ਨ ਫਾਈਲ ਕੀਤੀ ਸੀ ਕੋਰਟ ਦੇ ਵਿੱਚ ਵੀ ਕੰਗਨਾ ਰਨੌਤ ਨੂੰ ਪੇਸ਼ੀ ਤੋਂ ਛੋਟ ਮਿਲ ਸਕੇ ਤੇ ਉਹਨਾਂ ਨੇ ਪਰਮਾਨੈਂਟ ਐਗਜ਼ੈਂਪਸ਼ਨ ਦੀ ਐਪਲੀਕੇਸ਼ਨ ਫਾਈਲ ਕੀਤੀ ਸੀ। ਕੋਰਟ ਨੇ ਉਹਦੇ ਐਪਲੀਕੇਸ਼ਨ ਦਾ ਸਾਡੇ ਤੋਂ ਜਵਾਬ ਲਿਆ ਸੀ ਤੇ ਅਸੀਂ ਜਵਾਬ ਦੇ ਵਿੱਚ ਇਹੀ ਕਿਹਾ ਸੀ ਇਹ ਵਾਇਲੇਸ਼ਨ ਆਫ ਲਾਅ ਹੈ, ਪਰ ਸੀਆਰਪੀਸੀ ਦੇ ਵਿੱਚ ਇਹਦਾ ਕੋਈ ਪ੍ਰੋਸੀਜਰ ਹੈ ਨਹੀਂ, ਬਾਕੀ ਇਨੀਸ਼ੀਅਲ ਸਟੇਜ ਹੈ, ਉਹਨੂੰ ਇਨੀਸ਼ੀਅਲ ਸਟੇਜ ਤੇ ਇਹ ਛੋਟ ਨਹੀਂ ਮਿਲਣੀ ਚਾਹੀਦੀ। ਤੇ ਕੋਰਟ ਨੇ ਉਹਨਾਂ ਦੀ ਐਪਲੀਕੇਸ਼ਨ ਡਿਸਮਿਸ ਕੀਤੀ ਹੈ ਤੇ ਉਹਨਾਂ ਨੂੰ ਸਿਰਫ ਇੱਕ ਦਿਨ ਦੀ ਜਿਹੜੀ ਹੈ ਹਾਜ਼ਰੀ ਤੋਂ ਛੋਟ ਦਿੱਤੀ ਹੈ ਤੇ ਨੈਕਸਟ ਡੇਟ ਤੇ ਅਪੀਅਰ ਹੋਣ ਲਈ ਕਿਹਾ ਜੀ।
ਅਗਲੀ ਡੇਟ ਕਦੋਂ ਦੀ ਪਈ ਹੈ?
ਅਗਲੀ ਡੇਟ ਇਹਦੇ 'ਚ 27 ਅਕਤੂਬਰ ਡੇਟ ਫਿਕਸ ਕੀਤੀ ਹੈ ਜੀ ਕੋਰਟ ਨੇ।
ਉਹਦੇ ਵਿੱਚ ਕੀ ਕਿਹਾ ਗਿਆ?
ਕੋਰਟ ਨੇ ਉਹਨਾਂ ਦੇ ਕੰਗਨਾ ਰਨੌਤ ਦੇ ਵਕੀਲ ਸਾਹਿਬ ਨੂੰ ਡਾਇਰੈਕਸ਼ਨ ਦਿੱਤੀ ਹੈ ਕਿ ਉਹਨਾਂ ਦੀ ਅੱਜ ਫਿਲਹਾਲ ਅੱਜ ਦੀ ਪੇਸ਼ੀ ਦੀ ਜਿਹੜੀ ਉਹਨਾਂ ਨੂੰ ਛੋਟ ਮਿਲੀ ਹੈ, ਨੈਕਸਟ ਡੇਟ ਤੇ ਉਹਨਾਂ ਨੂੰ ਅਪੀਅਰ ਹੋਣ ਲਈ ਲਾਜ਼ਮੀ ਕੀਤਾ ਹੈ। ਜੇ ਨਹੀਂ ਅਪੀਅਰ ਹੋਣਗੇ ਤਾਂ ਉਹਨਾਂ ਨੂੰ ਦੇ ਗ੍ਰਿਫਤਾਰੀ ਵਾਰੰਟ ਜਿਹੜੇ ਇਸ਼ੂ ਹੋਣਗੇ। ਰਣੌਤ ਦੇ ਬਿਹਾਫ ਤੇ ਉਹਨਾਂ ਦੇ ਐਡਵੋਕੇਟ ਅਪੀਅਰ ਹੋਏ ਸੀ ਜੀ ਅੱਜ ਕੋਰਟ ਦੇ ਵਿੱਚ। ਉਹਨਾਂ ਨੇ ਐਪਲੀਕੇਸ਼ਨ ਫਾਈਲ ਕੀਤੀ ਸੀ ਕੋਰਟ ਦੇ ਵਿੱਚ ਵੀ ਕੰਗਨਾ ਰਨੌਤ ਨੂੰ ਪੇਸ਼ੀ ਤੋਂ ਛੋਟ ਮਿਲ ਸਕੇ ਤੇ ਉਹਨਾਂ ਨੇ ਪਰਮਾਨੈਂਟ ਐਗਜ਼ੈਂਪਸ਼ਨ ਦੀ ਐਪਲੀਕੇਸ਼ਨ ਫਾਈਲ ਕੀਤੀ ਸੀ। ਕੋਰਟ ਨੇ ਉਹਦੇ ਐਪਲੀਕੇਸ਼ਨ ਦਾ ਸਾਡੇ ਤੋਂ ਜਵਾਬ ਲਿਆ ਸੀ ਤੇ ਅਸੀਂ ਜਵਾਬ ਦੇ ਵਿੱਚ ਇਹੀ ਕਿਹਾ ਸੀ ਇਹ ਵਾਇਲੇਸ਼ਨ ਆਫ ਲਾਅ ਹੈ, ਪਰ ਸੀਆਰਪੀਸੀ ਦੇ ਵਿੱਚ ਇਹਦਾ ਕੋਈ ਪ੍ਰੋਸੀਜਰ ਹੈ ਨਹੀਂ, ਬਾਕੀ ਇਨੀਸ਼ੀਅਲ ਸਟੇਜ ਹੈ, ਉਹਨੂੰ ਇਨੀਸ਼ੀਅਲ ਸਟੇਜ ਤੇ ਇਹ ਛੋਟ ਨਹੀਂ ਮਿਲਣੀ ਚਾਹੀਦੀ। ਤੇ ਕੋਰਟ ਨੇ ਉਹਨਾਂ ਦੀ ਐਪਲੀਕੇਸ਼ਨ ਡਿਸਮਿਸ ਕੀਤੀ ਹੈ ਤੇ ਉਹਨਾਂ ਨੂੰ ਸਿਰਫ ਇੱਕ ਦਿਨ ਦੀ ਜਿਹੜੀ ਹੈ ਹਾਜ਼ਰੀ ਤੋਂ ਛੋਟ ਦਿੱਤੀ ਹੈ ਤੇ ਨੈਕਸਟ ਡੇਟ ਤੇ ਅਪੀਅਰ ਹੋਣ ਲਈ ਕਿਹਾ ਜੀ।
ਅਗਲੀ ਡੇਟ ਕਦੋਂ ਦੀ ਪਈ ਹੈ?
ਅਗਲੀ ਡੇਟ ਇਹਦੇ 'ਚ 27 ਅਕਤੂਬਰ ਡੇਟ ਫਿਕਸ ਕੀਤੀ ਹੈ ਜੀ ਕੋਰਟ ਨੇ।
ਉਹਦੇ ਵਿੱਚ ਕੀ ਕਿਹਾ ਗਿਆ?
ਕੋਰਟ ਨੇ ਉਹਨਾਂ ਦੇ ਕੰਗਨਾ ਰਨੌਤ ਦੇ ਵਕੀਲ ਸਾਹਿਬ ਨੂੰ ਡਾਇਰੈਕਸ਼ਨ ਦਿੱਤੀ ਹੈ ਕਿ ਉਹਨਾਂ ਦੀ ਅੱਜ ਫਿਲਹਾਲ ਅੱਜ ਦੀ ਪੇਸ਼ੀ ਦੀ ਜਿਹੜੀ ਉਹਨਾਂ ਨੂੰ ਛੋਟ ਮਿਲੀ ਹੈ, ਨੈਕਸਟ ਡੇਟ ਤੇ ਉਹਨਾਂ ਨੂੰ ਅਪੀਅਰ ਹੋਣ ਲਈ ਲਾਜ਼ਮੀ ਕੀਤਾ ਹੈ। ਜੇ ਨਹੀਂ ਅਪੀਅਰ ਹੋਣਗੇ ਤਾਂ ਉਹਨਾਂ ਨੂੰ ਦੇ ਗ੍ਰਿਫਤਾਰੀ ਵਾਰੰਟ ਜਿਹੜੇ ਇਸ਼ੂ ਹੋਣਗੇ। ਰਣੌਤ ਦੇ ਬਿਹਾਫ ਤੇ ਉਹਨਾਂ ਦੇ ਐਡਵੋਕੇਟ ਅਪੀਅਰ ਹੋਏ ਸੀ ਜੀ ਅੱਜ ਕੋਰਟ ਦੇ ਵਿੱਚ। ਉਹਨਾਂ ਨੇ ਐਪਲੀਕੇਸ਼ਨ ਫਾਈਲ ਕੀਤੀ ਸੀ ਕੋਰਟ ਦੇ ਵਿੱਚ ਵੀ ਕੰਗਨਾ ਰਨੌਤ ਨੂੰ ਪੇਸ਼ੀ ਤੋਂ ਛੋਟ ਮਿਲ ਸਕੇ ਤੇ ਉਹਨਾਂ ਨੇ ਪਰਮਾਨੈਂਟ ਐਗਜ਼ੈਂਪਸ਼ਨ ਦੀ ਐਪਲੀਕੇਸ਼ਨ ਫਾਈਲ ਕੀਤੀ ਸੀ। ਕੋਰਟ ਨੇ ਉਹਦੇ ਐਪਲੀਕੇਸ਼ਨ ਦਾ ਸਾਡੇ ਤੋਂ ਜਵਾਬ ਲਿਆ ਸੀ ਤੇ ਅਸੀਂ ਜਵਾਬ ਦੇ ਵਿੱਚ ਇਹੀ ਕਿਹਾ ਸੀ ਇਹ ਵਾਇਲੇਸ਼ਨ ਆਫ ਲਾਅ ਹੈ, ਪਰ ਸੀਆਰਪੀਸੀ ਦੇ ਵਿੱਚ ਇਹਦਾ ਕੋਈ ਪ੍ਰੋਸੀਜਰ ਹੈ ਨਹੀਂ, ਬਾਕੀ ਇਨੀਸ਼ੀਅਲ ਸਟੇਜ ਹੈ, ਉਹਨੂੰ ਇਨੀਸ਼ੀਅਲ ਸਟੇਜ ਤੇ ਇਹ ਛੋਟ ਨਹੀਂ ਮਿਲਣੀ ਚਾਹੀਦੀ। ਤੇ ਕੋਰਟ ਨੇ ਉਹਨਾਂ ਦੀ ਐਪਲੀਕੇਸ਼ਨ ਡਿਸਮਿਸ ਕੀਤੀ ਹੈ ਤੇ ਉਹਨਾਂ ਨੂੰ ਸਿਰਫ ਇੱਕ ਦਿਨ ਦੀ ਜਿਹੜੀ ਹੈ ਹਾਜ਼ਰੀ ਤੋਂ ਛੋਟ ਦਿੱਤੀ ਹੈ ਤੇ ਨੈਕਸਟ ਡੇਟ ਤੇ ਅਪੀਅਰ ਹੋਣ ਲਈ ਕਿਹਾ ਜੀ।
ਅਗਲੀ ਡੇਟ ਕਦੋਂ ਦੀ ਪਈ ਹੈ?
ਅਗਲੀ ਡੇਟ ਇਹਦੇ 'ਚ 27 ਅਕਤੂਬਰ ਡੇਟ ਫਿਕਸ ਕੀਤੀ ਹੈ ਜੀ ਕੋਰਟ ਨੇ।
ਉਹਦੇ ਵਿੱਚ ਕੀ ਕਿਹਾ ਗਿਆ?
ਕੋਰਟ ਨੇ ਉਹਨਾਂ ਦੇ ਕੰਗਨਾ ਰਨੌਤ ਦੇ ਵਕੀਲ ਸਾਹਿਬ ਨੂੰ ਡਾਇਰੈਕਸ਼ਨ ਦਿੱਤੀ ਹੈ ਕਿ ਉਹਨਾਂ ਦੀ ਅੱਜ ਫਿਲਹਾਲ ਅੱਜ ਦੀ ਪੇਸ਼ੀ ਦੀ ਜਿਹੜੀ ਉਹਨਾਂ ਨੂੰ ਛੋਟ ਮਿਲੀ ਹੈ, ਨੈਕਸਟ ਡੇਟ ਤੇ ਉਹਨਾਂ ਨੂੰ ਅਪੀਅਰ ਹੋਣ ਲਈ ਲਾਜ਼ਮੀ ਕੀਤਾ ਹੈ। ਜੇ ਨਹੀਂ ਅਪੀਅਰ ਹੋਣਗੇ ਤਾਂ ਉਹਨਾਂ ਨੂੰ ਦੇ ਗ੍ਰਿਫਤਾਰੀ ਵਾਰੰਟ ਜਿਹੜੇ ਇਸ਼ੂ ਹੋਣਗੇ। ਰਣੌਤ ਦੇ ਬਿਹਾਫ ਤੇ ਉਹਨਾਂ ਦੇ ਐਡਵੋਕੇਟ ਅਪੀਅਰ ਹੋਏ ਸੀ ਜੀ ਅੱਜ ਕੋਰਟ ਦੇ ਵਿੱਚ। ਉਹਨਾਂ ਨੇ ਐਪਲੀਕੇਸ਼ਨ ਫਾਈਲ ਕੀਤੀ ਸੀ ਕੋਰਟ ਦੇ ਵਿੱਚ ਵੀ ਕੰਗਨਾ ਰਨੌਤ ਨੂੰ ਪੇਸ਼ੀ ਤੋਂ ਛੋਟ ਮਿਲ ਸਕੇ ਤੇ ਉਹਨਾਂ ਨੇ ਪਰਮਾਨੈਂਟ ਐਗਜ਼ੈਂਪਸ਼ਨ ਦੀ ਐਪਲੀਕੇਸ਼ਨ ਫਾਈਲ ਕੀਤੀ ਸੀ। ਕੋਰਟ ਨੇ ਉਹਦੇ ਐਪਲੀਕੇਸ਼ਨ ਦਾ ਸਾਡੇ ਤੋਂ ਜਵਾਬ ਲਿਆ ਸੀ ਤੇ ਅਸੀਂ ਜਵਾਬ ਦੇ ਵਿੱਚ ਇਹੀ ਕਿਹਾ ਸੀ ਇਹ ਵਾਇਲੇਸ਼ਨ ਆਫ ਲਾਅ ਹੈ, ਪਰ ਸੀਆਰਪੀਸੀ ਦੇ ਵਿੱਚ ਇਹਦਾ ਕੋਈ ਪ੍ਰੋਸੀਜਰ ਹੈ ਨਹੀਂ, ਬਾਕੀ ਇਨੀਸ਼ੀਅਲ ਸਟੇਜ ਹੈ, ਉਹਨੂੰ ਇਨੀਸ਼ੀਅਲ ਸਟੇਜ ਤੇ ਇਹ ਛੋਟ ਨਹੀਂ ਮਿਲਣੀ ਚਾਹੀਦੀ। ਤੇ ਕੋਰਟ ਨੇ ਉਹਨਾਂ ਦੀ ਐਪਲੀਕੇਸ਼ਨ ਡਿਸਮਿਸ ਕੀਤੀ ਹੈ ਤੇ ਉਹਨਾਂ ਨੂੰ ਸਿਰਫ ਇੱਕ ਦਿਨ ਦੀ ਜਿਹੜੀ ਹੈ ਹਾਜ਼ਰੀ ਤੋਂ ਛੋਟ ਦਿੱਤੀ ਹੈ ਤੇ ਨੈਕਸਟ ਡੇਟ ਤੇ ਅਪੀਅਰ ਹੋਣ ਲਈ ਕਿਹਾ ਜੀ।
ਅਗਲੀ ਡੇਟ ਕਦੋਂ ਦੀ ਪਈ ਹੈ?
ਅਗਲੀ ਡੇਟ ਇਹਦੇ 'ਚ 27 ਅਕਤੂਬਰ ਡੇਟ ਫਿਕਸ ਕੀਤੀ ਹੈ ਜੀ ਕੋਰਟ ਨੇ।
ਉਹਦੇ ਵਿੱਚ ਕੀ ਕਿਹਾ ਗਿਆ?
ਕੋਰਟ ਨੇ ਉਹਨਾਂ ਦੇ ਕੰਗਨਾ ਰਨੌਤ ਦੇ ਵਕੀਲ ਸਾਹਿਬ ਨੂੰ ਡਾਇਰੈਕਸ਼ਨ ਦਿੱਤੀ ਹੈ ਕਿ ਉਹਨਾਂ ਦੀ ਅੱਜ ਫਿਲਹਾਲ ਅੱਜ ਦੀ ਪੇਸ਼ੀ ਦੀ ਜਿਹੜੀ ਉਹਨਾਂ ਨੂੰ ਛੋਟ ਮਿਲੀ ਹੈ, ਨੈਕਸਟ ਡੇਟ ਤੇ ਉਹਨਾਂ ਨੂੰ ਅਪੀਅਰ ਹੋਣ ਲਈ ਲਾਜ਼ਮੀ ਕੀਤਾ ਹੈ। ਜੇ ਨਹੀਂ ਅਪੀਅਰ ਹੋਣਗੇ ਤਾਂ ਉਹਨਾਂ ਨੂੰ ਦੇ ਗ੍ਰਿਫਤਾਰੀ ਵਾਰੰਟ ਜਿਹੜੇ ਇਸ਼ੂ ਹੋਣਗੇ। ਰਣੌਤ ਦੇ ਬਿਹਾਫ ਤੇ ਉਹਨਾਂ ਦੇ ਐਡਵੋਕੇਟ ਅਪੀਅਰ ਹੋਏ ਸੀ ਜੀ ਅੱਜ ਕੋਰਟ ਦੇ ਵਿੱਚ। ਉਹਨਾਂ ਨੇ ਐਪਲੀਕੇਸ਼ਨ ਫਾਈਲ ਕੀਤੀ ਸੀ ਕੋਰਟ ਦੇ ਵਿੱਚ ਵੀ ਕੰਗਨਾ ਰਨੌਤ ਨੂੰ ਪੇਸ਼ੀ ਤੋਂ ਛੋਟ ਮਿਲ ਸਕੇ ਤੇ ਉਹਨਾਂ ਨੇ ਪਰਮਾਨੈਂਟ ਐਗਜ਼ੈਂਪਸ਼ਨ ਦੀ ਐਪਲੀਕੇਸ਼ਨ ਫਾਈਲ ਕੀਤੀ ਸੀ। ਕੋਰਟ ਨੇ ਉਹਦੇ ਐਪਲੀਕੇਸ਼ਨ ਦਾ ਸਾਡੇ ਤੋਂ ਜਵਾਬ ਲਿਆ ਸੀ ਤੇ ਅਸੀਂ ਜਵਾਬ ਦੇ ਵਿੱਚ ਇਹੀ ਕਿਹਾ ਸੀ ਇਹ ਵਾਇਲੇਸ਼ਨ ਆਫ ਲਾਅ ਹੈ, ਪਰ ਸੀਆਰਪੀਸੀ ਦੇ ਵਿੱਚ ਇਹਦਾ ਕੋਈ ਪ੍ਰੋਸੀਜਰ ਹੈ ਨਹੀਂ, ਬਾਕੀ ਇਨੀਸ਼ੀਅਲ ਸਟੇਜ ਹੈ, ਉਹਨੂੰ ਇਨੀਸ਼ੀਅਲ ਸਟੇਜ ਤੇ ਇਹ ਛੋਟ ਨਹੀਂ ਮਿਲਣੀ ਚਾਹੀਦੀ। ਤੇ ਕੋਰਟ ਨੇ ਉਹਨਾਂ ਦੀ ਐਪਲੀਕੇਸ਼ਨ ਡਿਸਮਿਸ ਕੀਤੀ ਹੈ ਤੇ ਉਹਨਾਂ ਨੂੰ ਸਿਰਫ ਇੱਕ ਦਿਨ ਦੀ ਜਿਹੜੀ ਹੈ ਹਾਜ਼ਰੀ ਤੋਂ ਛੋਟ ਦਿੱਤੀ ਹੈ ਤੇ ਨੈਕਸਟ ਡੇਟ ਤੇ ਅਪੀਅਰ ਹੋਣ ਲਈ ਕਿਹਾ ਜੀ।
ਅਗਲੀ ਡੇਟ ਕਦੋਂ ਦੀ ਪਈ ਹੈ?
ਅਗਲੀ ਡੇਟ ਇਹਦੇ 'ਚ 27 ਅਕਤੂਬਰ ਡੇਟ ਫਿਕਸ ਕੀਤੀ ਹੈ ਜੀ ਕੋਰਟ ਨੇ।
ਉਹਦੇ ਵਿੱਚ ਕੀ ਕਿਹਾ ਗਿਆ?
ਕੋਰਟ ਨੇ ਉਹਨਾਂ ਦੇ ਕੰਗਨਾ ਰਨੌਤ ਦੇ ਵਕੀਲ ਸਾਹਿਬ ਨੂੰ ਡਾਇਰੈਕਸ਼ਨ ਦਿੱਤੀ ਹੈ ਕਿ ਉਹਨਾਂ ਦੀ ਅੱਜ ਫਿਲਹਾਲ ਅੱਜ ਦੀ ਪੇਸ਼ੀ ਦੀ ਜਿਹੜੀ ਉਹਨਾਂ ਨੂੰ ਛੋਟ ਮਿਲੀ ਹੈ, ਨੈਕਸਟ ਡੇਟ ਤੇ ਉਹਨਾਂ ਨੂੰ ਅਪੀਅਰ ਹੋਣ ਲਈ ਲਾਜ਼ਮੀ ਕੀਤਾ ਹੈ। ਜੇ ਨਹੀਂ ਅਪੀਅਰ ਹੋਣਗੇ ਤਾਂ ਉਹਨਾਂ ਨੂੰ ਦੇ ਗ੍ਰਿਫਤਾਰੀ ਵਾਰੰਟ ਜਿਹੜੇ ਇਸ਼ੂ ਹੋਣਗੇ। ਰਣੌਤ ਦੇ ਬਿਹਾਫ ਤੇ ਉਹਨਾਂ ਦੇ ਐਡਵੋਕੇਟ ਅਪੀਅਰ ਹੋਏ ਸੀ ਜੀ ਅੱਜ ਕੋਰਟ ਦੇ ਵਿੱਚ। ਉਹਨਾਂ ਨੇ ਐਪਲੀਕੇਸ਼ਨ ਫਾਈਲ ਕੀਤੀ ਸੀ ਕੋਰਟ ਦੇ ਵਿੱਚ ਵੀ ਕੰਗਨਾ ਰਨੌਤ ਨੂੰ ਪੇਸ਼ੀ ਤੋਂ ਛੋਟ ਮਿਲ ਸਕੇ ਤੇ ਉਹਨਾਂ ਨੇ ਪਰਮਾਨੈਂਟ ਐਗਜ਼ੈਂਪਸ਼ਨ ਦੀ ਐਪਲੀਕੇਸ਼ਨ ਫਾਈਲ ਕੀਤੀ ਸੀ। ਕੋਰਟ ਨੇ ਉਹਦੇ ਐਪਲੀਕੇਸ਼ਨ ਦਾ ਸਾਡੇ ਤੋਂ ਜਵਾਬ ਲਿਆ ਸੀ ਤੇ ਅਸੀਂ ਜਵਾਬ ਦੇ ਵਿੱਚ ਇਹੀ ਕਿਹਾ ਸੀ ਇਹ ਵਾਇਲੇਸ਼ਨ ਆਫ ਲਾਅ ਹੈ, ਪਰ ਸੀਆਰਪੀਸੀ ਦੇ ਵਿੱਚ ਇਹਦਾ ਕੋਈ ਪ੍ਰੋਸੀਜਰ ਹੈ ਨਹੀਂ, ਬਾਕੀ ਇਨੀਸ਼ੀਅਲ ਸਟੇਜ ਹੈ, ਉਹਨੂੰ ਇਨੀਸ਼ੀਅਲ ਸਟੇਜ ਤੇ ਇਹ ਛੋਟ ਨਹੀਂ ਮਿਲਣੀ ਚਾਹੀਦੀ। ਤੇ ਕੋਰਟ ਨੇ ਉਹਨਾਂ ਦੀ ਐਪਲੀਕੇਸ਼ਨ ਡਿਸਮਿਸ ਕੀਤੀ ਹੈ ਤੇ ਉਹਨਾਂ ਨੂੰ ਸਿਰਫ ਇੱਕ ਦਿਨ ਦੀ ਜਿਹੜੀ ਹੈ ਹਾਜ਼ਰੀ ਤੋਂ ਛੋਟ ਦਿੱਤੀ ਹੈ ਤੇ ਨੈਕਸਟ ਡੇਟ ਤੇ ਅਪੀਅਰ ਹੋਣ ਲਈ ਕਿਹਾ ਜੀ।
ਅਗਲੀ ਡੇਟ ਕਦੋਂ ਦੀ ਪਈ ਹੈ?
ਅਗਲੀ ਡੇਟ ਇਹਦੇ 'ਚ 27 ਅਕਤੂਬਰ ਡੇਟ ਫਿਕਸ ਕੀਤੀ ਹੈ ਜੀ ਕੋਰਟ ਨੇ।
ਉਹਦੇ ਵਿੱਚ ਕੀ ਕਿਹਾ ਗਿਆ?
ਕੋਰਟ ਨੇ ਉਹਨਾਂ ਦੇ ਕੰਗਨਾ ਰਨੌਤ ਦੇ ਵਕੀਲ ਸਾਹਿਬ ਨੂੰ ਡਾਇਰੈਕਸ਼ਨ ਦਿੱਤੀ ਹੈ ਕਿ ਉਹਨਾਂ ਦੀ ਅੱਜ ਫਿਲਹਾਲ ਅੱਜ ਦੀ ਪੇਸ਼ੀ ਦੀ ਜਿਹੜੀ ਉਹਨਾਂ ਨੂੰ ਛੋਟ ਮਿਲੀ ਹੈ, ਨੈਕਸਟ ਡੇਟ ਤੇ ਉਹਨਾਂ ਨੂੰ ਅਪੀਅਰ ਹੋਣ ਲਈ ਲਾਜ਼ਮੀ ਕੀਤਾ ਹੈ। ਜੇ ਨਹੀਂ ਅਪੀਅਰ ਹੋਣਗੇ ਤਾਂ ਉਹਨਾਂ ਨੂੰ ਦੇ ਗ੍ਰਿਫਤਾਰੀ ਵਾਰੰਟ ਜਿਹੜੇ ਇਸ਼ੂ ਹੋਣਗੇ। ਰਣੌਤ ਦੇ ਬਿਹਾਫ ਤੇ ਉਹਨਾਂ ਦੇ ਐਡਵੋਕੇਟ ਅਪੀਅਰ ਹੋਏ ਸੀ ਜੀ ਅੱਜ ਕੋਰਟ ਦੇ ਵਿੱਚ। ਉਹਨਾਂ ਨੇ ਐਪਲੀਕੇਸ਼ਨ ਫਾਈਲ ਕੀਤੀ ਸੀ ਕੋਰਟ ਦੇ ਵਿੱਚ ਵੀ ਕੰਗਨਾ ਰਨੌਤ ਨੂੰ ਪੇਸ਼ੀ ਤੋਂ ਛੋਟ ਮਿਲ ਸਕੇ ਤੇ ਉਹਨਾਂ ਨੇ ਪਰਮਾਨੈਂਟ ਐਗਜ਼ੈਂਪਸ਼ਨ ਦੀ ਐਪਲੀਕੇਸ਼ਨ ਫਾਈਲ ਕੀਤੀ ਸੀ। ਕੋਰਟ ਨੇ ਉਹਦੇ ਐਪਲੀਕੇਸ਼ਨ ਦਾ ਸਾਡੇ ਤੋਂ ਜਵਾਬ ਲਿਆ ਸੀ ਤੇ ਅਸੀਂ ਜਵਾਬ ਦੇ ਵਿੱਚ ਇਹੀ ਕਿਹਾ ਸੀ ਇਹ ਵਾਇਲੇਸ਼ਨ ਆਫ ਲਾਅ ਹੈ, ਪਰ ਸੀਆਰਪੀਸੀ ਦੇ ਵਿੱਚ ਇਹਦਾ ਕੋਈ ਪ੍ਰੋਸੀਜਰ ਹੈ ਨਹੀਂ, ਬਾਕੀ ਇਨੀਸ਼ੀਅਲ ਸਟੇਜ ਹੈ, ਉਹਨੂੰ ਇਨੀਸ਼ੀਅਲ ਸਟੇਜ ਤੇ ਇਹ ਛੋਟ ਨਹੀਂ ਮਿਲਣੀ ਚਾਹੀਦੀ। ਤੇ ਕੋਰਟ ਨੇ ਉਹਨਾਂ ਦੀ ਐਪਲੀਕੇਸ਼ਨ ਡਿਸਮਿਸ ਕੀਤੀ ਹੈ ਤੇ ਉਹਨਾਂ ਨੂੰ ਸਿਰਫ ਇੱਕ ਦਿਨ ਦੀ ਜਿਹੜੀ ਹੈ ਹਾਜ਼ਰੀ ਤੋਂ ਛੋਟ ਦਿੱਤੀ ਹੈ ਤੇ ਨੈਕਸਟ ਡੇਟ ਤੇ ਅਪੀਅਰ ਹੋਣ ਲਈ ਕਿਹਾ ਜੀ।
ਅਗਲੀ ਡੇਟ ਕਦੋਂ ਦੀ ਪਈ ਹੈ?
ਅਗਲੀ ਡੇਟ ਇਹਦੇ 'ਚ 27 ਅਕਤੂਬਰ ਡੇਟ ਫਿਕਸ ਕੀਤੀ ਹੈ ਜੀ ਕੋਰਟ ਨੇ।
ਉਹਦੇ ਵਿੱਚ ਕੀ ਕਿਹਾ ਗਿਆ?
ਕੋਰਟ ਨੇ ਉਹਨਾਂ ਦੇ ਕੰਗਨਾ ਰਨੌਤ ਦੇ ਵਕੀਲ ਸਾਹਿਬ ਨੂੰ ਡਾਇਰੈਕਸ਼ਨ ਦਿੱਤੀ ਹੈ ਕਿ ਉਹਨਾਂ ਦੀ ਅੱਜ ਫਿਲਹਾਲ ਅੱਜ ਦੀ ਪੇਸ਼ੀ ਦੀ ਜਿਹੜੀ ਉਹਨਾਂ ਨੂੰ ਛੋਟ ਮਿਲੀ ਹੈ, ਨੈਕਸਟ ਡੇਟ ਤੇ ਉਹਨਾਂ ਨੂੰ ਅਪੀਅਰ ਹੋਣ ਲਈ ਲਾਜ਼ਮੀ ਕੀਤਾ ਹੈ। ਜੇ ਨਹੀਂ ਅਪੀਅਰ ਹੋਣਗੇ ਤਾਂ ਉਹਨਾਂ ਨੂੰ ਦੇ ਗ੍ਰਿਫਤਾਰੀ ਵਾਰੰਟ ਜਿਹੜੇ ਇਸ਼ੂ ਹੋਣਗੇ। ਰਣੌਤ ਦੇ ਬਿਹਾਫ ਤੇ ਉਹਨਾਂ ਦੇ ਐਡਵੋਕੇਟ ਅਪੀਅਰ ਹੋਏ ਸੀ ਜੀ ਅੱਜ ਕੋਰਟ ਦੇ ਵਿੱਚ। ਉਹਨਾਂ ਨੇ ਐਪਲੀਕੇਸ਼ਨ ਫਾਈਲ ਕੀਤੀ ਸੀ ਕੋਰਟ ਦੇ ਵਿੱਚ ਵੀ ਕੰਗਨਾ ਰਨੌਤ ਨੂੰ ਪੇਸ਼ੀ ਤੋਂ ਛੋਟ ਮਿਲ ਸਕੇ ਤੇ ਉਹਨਾਂ ਨੇ ਪਰਮਾਨੈਂਟ ਐਗਜ਼ੈਂਪਸ਼ਨ ਦੀ ਐਪਲੀਕੇਸ਼ਨ ਫਾਈਲ ਕੀਤੀ ਸੀ। ਕੋਰਟ ਨੇ ਉਹਦੇ ਐਪਲੀਕੇਸ਼ਨ ਦਾ ਸਾਡੇ ਤੋਂ ਜਵਾਬ ਲਿਆ ਸੀ ਤੇ ਅਸੀਂ ਜਵਾਬ ਦੇ ਵਿੱਚ ਇਹੀ ਕਿਹਾ ਸੀ ਇਹ ਵਾਇਲੇਸ਼ਨ ਆਫ ਲਾਅ ਹੈ, ਪਰ ਸੀਆਰਪੀਸੀ ਦੇ ਵਿੱਚ ਇਹਦਾ ਕੋਈ ਪ੍ਰੋਸੀਜਰ ਹੈ ਨਹੀਂ, ਬਾਕੀ ਇਨੀਸ਼ੀਅਲ ਸਟੇਜ ਹੈ, ਉਹਨੂੰ ਇਨੀਸ਼ੀਅਲ ਸਟੇਜ ਤੇ ਇਹ ਛੋਟ ਨਹੀਂ ਮਿਲਣੀ ਚਾਹੀਦੀ। ਤੇ ਕੋਰਟ ਨੇ ਉਹਨਾਂ ਦੀ ਐਪਲੀਕੇਸ਼ਨ ਡਿਸਮਿਸ ਕੀਤੀ ਹੈ ਤੇ ਉਹਨਾਂ ਨੂੰ ਸਿਰਫ ਇੱਕ ਦਿਨ ਦੀ ਜਿਹੜੀ ਹੈ ਹਾਜ਼ਰੀ ਤੋਂ ਛੋਟ ਦਿੱਤੀ ਹੈ ਤੇ ਨੈਕਸਟ ਡੇਟ ਤੇ ਅਪੀਅਰ ਹੋਣ ਲਈ ਕਿਹਾ ਜੀ।
ਅਗਲੀ ਡੇਟ ਕਦੋਂ ਦੀ ਪਈ ਹੈ?
ਅਗਲੀ ਡੇਟ ਇਹਦੇ 'ਚ 27 ਅਕਤੂਬਰ ਡੇਟ ਫਿਕਸ ਕੀਤੀ ਹੈ ਜੀ ਕੋਰਟ ਨੇ।
ਉਹਦੇ ਵਿੱਚ ਕੀ ਕਿਹਾ ਗਿਆ?
ਕੋਰਟ ਨੇ ਉਹਨਾਂ ਦੇ ਕੰਗਨਾ ਰਨੌਤ ਦੇ ਵਕੀਲ ਸਾਹਿਬ ਨੂੰ ਡਾਇਰੈਕਸ਼ਨ ਦਿੱਤੀ ਹੈ ਕਿ ਉਹਨਾਂ ਦੀ ਅੱਜ ਫਿਲਹਾਲ ਅੱਜ ਦੀ ਪੇਸ਼ੀ ਦੀ ਜਿਹੜੀ ਉਹਨਾਂ ਨੂੰ ਛੋਟ ਮਿਲੀ ਹੈ, ਨੈਕਸਟ ਡੇਟ ਤੇ ਉਹਨਾਂ ਨੂੰ ਅਪੀਅਰ ਹੋਣ ਲਈ ਲਾਜ਼ਮੀ ਕੀਤਾ ਹੈ। ਜੇ ਨਹੀਂ ਅਪੀਅਰ ਹੋਣਗੇ ਤਾਂ ਉਹਨਾਂ ਨੂੰ ਦੇ ਗ੍ਰਿਫਤਾਰੀ ਵਾਰੰਟ ਜਿਹੜੇ ਇਸ਼ੂ ਹੋਣਗੇ। ਰਣੌਤ ਦੇ ਬਿਹਾਫ ਤੇ ਉਹਨਾਂ ਦੇ ਐਡਵੋਕੇਟ ਅਪੀਅਰ ਹੋਏ ਸੀ ਜੀ ਅੱਜ ਕੋਰਟ ਦੇ ਵਿੱਚ। ਉਹਨਾਂ ਨੇ ਐਪਲੀਕੇਸ਼ਨ ਫਾਈਲ ਕੀਤੀ ਸੀ ਕੋਰਟ ਦੇ ਵਿੱਚ ਵੀ ਕੰਗਨਾ ਰਨੌਤ ਨੂੰ ਪੇਸ਼ੀ ਤੋਂ ਛੋਟ ਮਿਲ ਸਕੇ ਤੇ ਉਹਨਾਂ ਨੇ ਪਰਮਾਨੈਂਟ ਐਗਜ਼ੈਂਪਸ਼ਨ ਦੀ ਐਪਲੀਕੇਸ਼ਨ ਫਾਈਲ ਕੀਤੀ ਸੀ। ਕੋਰਟ ਨੇ ਉਹਦੇ ਐਪਲੀਕੇਸ਼ਨ ਦਾ ਸਾਡੇ ਤੋਂ ਜਵਾਬ ਲਿਆ ਸੀ ਤੇ ਅਸੀਂ ਜਵਾਬ ਦੇ ਵਿੱਚ ਇਹੀ ਕਿਹਾ ਸੀ ਇਹ ਵਾਇਲੇਸ਼ਨ ਆਫ ਲਾਅ ਹੈ, ਪਰ ਸੀਆਰਪੀਸੀ ਦੇ ਵਿੱਚ ਇਹਦਾ ਕੋਈ ਪ੍ਰੋਸੀਜਰ ਹੈ ਨਹੀਂ, ਬਾਕੀ ਇਨੀਸ਼ੀਅਲ ਸਟੇਜ ਹੈ, ਉਹਨੂੰ ਇਨੀਸ਼ੀਅਲ ਸਟੇਜ ਤੇ ਇਹ ਛੋਟ ਨਹੀਂ ਮਿਲਣੀ ਚਾਹੀਦੀ। ਤੇ ਕੋਰਟ ਨੇ ਉਹਨਾਂ ਦੀ ਐਪਲੀਕੇਸ਼ਨ ਡਿਸਮਿਸ ਕੀਤੀ ਹੈ ਤੇ ਉਹਨਾਂ ਨੂੰ ਸਿਰਫ ਇੱਕ ਦਿਨ ਦੀ ਜਿਹੜੀ ਹੈ ਹਾਜ਼ਰੀ ਤੋਂ ਛੋਟ ਦਿੱਤੀ ਹੈ ਤੇ ਨੈਕਸਟ ਡੇਟ ਤੇ ਅਪੀਅਰ ਹੋਣ ਲਈ ਕਿਹਾ ਜੀ।
ਅਗਲੀ ਡੇਟ ਕਦੋਂ ਦੀ ਪਈ ਹੈ?
ਅਗਲੀ ਡੇਟ ਇਹਦੇ 'ਚ 27 ਅਕਤੂਬਰ ਡੇਟ ਫਿਕਸ ਕੀਤੀ ਹੈ ਜੀ ਕੋਰਟ ਨੇ।
ਉਹਦੇ ਵਿੱਚ ਕੀ ਕਿਹਾ ਗਿਆ?
ਕੋਰਟ ਨੇ ਉਹਨਾਂ ਦੇ ਕੰਗਨਾ ਰਨੌਤ ਦੇ ਵਕੀਲ ਸਾਹਿਬ ਨੂੰ ਡਾਇਰੈਕਸ਼ਨ ਦਿੱਤੀ ਹੈ ਕਿ ਉਹਨਾਂ ਦੀ ਅੱਜ ਫਿਲਹਾਲ ਅੱਜ ਦੀ ਪੇਸ਼ੀ ਦੀ ਜਿਹੜੀ ਉਹਨਾਂ ਨੂੰ ਛੋਟ ਮਿਲੀ ਹੈ, ਨੈਕਸਟ ਡੇਟ ਤੇ ਉਹਨਾਂ ਨੂੰ ਅਪੀਅਰ ਹੋਣ ਲਈ ਲਾਜ਼ਮੀ ਕੀਤਾ ਹੈ। ਜੇ ਨਹੀਂ ਅਪੀਅਰ ਹੋਣਗੇ ਤਾਂ ਉਹਨਾਂ ਨੂੰ ਦੇ ਗ੍ਰਿਫਤਾਰੀ ਵਾਰੰਟ ਜਿਹੜੇ ਇਸ਼ੂ ਹੋਣਗੇ।